ਦੇਖੋ, ਦੇਖਿਆ ਜਾਂਦਾ ਹੈ ਕਿ ਜਦੋਂ ਵੀ ਪੇਸ਼ੈਂਟ ਨੂੰ ਡਾਇਗਨੋਸ ਕਰ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਦਮੇ ਦੀ ਸ਼ਿਕਾਇਤ ਹੈ, ਉਹਨੂੰ ਇਨਹੇਲਰ ਫੜਾ ਦਿੰਦੇ ਆ ਕਿ ਬਸ ਤੂੰ ਦਵਾਈ ਇਹੀ ਇਨਹੇਲਰ ਲਈ ਚੱਲ ਔਰ ਤੇਰੀ ਜਿਹੜੀ ਹੈਗੀ ਬਿਮਾਰੀ ਠੀਕ ਹੋ ਜਾਊਗੀ। ਲੇਕਿਨ ਇਹ ਜੜ੍ਹ ਤੋਂ ਠੀਕ ਨਹੀਂ ਕਰਨ ਵਾਲਾ ਤਰੀਕਾ ਹੈਗਾ ਨਾ। ਜੋ ਇੱਕ ਨੈਚੁਰਲ ਜੀ ਗੱਲ ਹੈ, ਪੇਸ਼ੈਂਟ ਦਮੇ ਦਾ ਆਇਆ ਆਪਣੇ ਕੋਲ, ਠੀਕ ਹੈ, ਬੱਚਾ ਹੀ ਹੈ ਛੋਟਾ ਜਿਹਾ, ਉਹਨੂੰ ਪੇਸ਼ੈਂਟ ਜਿਹੜੇ ਹੈਗੇ ਆ ਜਾਂ ਉਹਦੇ ਅਟੈਂਡੈਂਟ ਹੈਗੇ ਆ, ਉਹ ਕੇਲਾ ਖਿਲਾਈ ਜਾਂਦੇ ਆ। ਦੱਸੋ, ਇੱਕ ਨੈਚੁਰਲ ਜੀ ਗੱਲ ਆ। ਨਹੀਂ ਜੀ ਮੈਡਮ, ਪੋਟਾਸ਼ੀਅਮ ਚਾਹੀਦਾ ਬੱਚੇ ਨੂੰ, ਤਾਂ ਕੇਲਾ ਜਿਹੜਾ ਉਹਨੇ ਤਾਂ ਸਿੱਧਾ ਹੀ ਰੇਸ਼ਾ ਬਣਾਉਣਾ। ਇਹ ਚੀਜ਼ਾਂ ਦੱਸਣੀਆਂ ਪੈਂਦੀਆਂ ਕਿ ਤੁਹਾਡਾ ਨੇਜ਼ਲ ਮਿਊਕੋਜ਼ਾ ਕਿੱਦਾਂ ਦਾ ਹੈ, ਤੁਹਾਡੀ ਥਰੋਟ ਕੈਵਿਟੀ ਕਿੱਦਾਂ ਦੀ ਹੈ, ਫੇਫੜਿਆਂ ਦੀ ਕੰਡੀਸ਼ਨ ਕਿੱਦਾਂ ਦੀ ਹੈ। ਇਹ ਅਸਥਮਾ ਕੱਲੀ ਚੀਜ਼ ਨਹੀਂ ਹੈਗੀ। ਕਈ ਵਾਰ ਨਿਊਮੋਥੋਰੈਕਸ, ਹਵਾ ਭਰ ਜਾਂਦੀ ਹੈ, ਕਦੀ ਕਈ ਵਾਰ ਪਾਣੀ ਭਰ ਜਾਂਦਾ ਛਾਤੀ ਦੇ ਵਿੱਚ, ਕਈ ਵਾਰੀ ਕਈ ਚੀਜ਼। ਪੇਸ਼ੈਂਟ ਨੂੰ ਅਵੇਅਰ ਜ਼ਰੂਰ ਕਰਨਾ ਪੈਂਦਾ ਹੈਗਾ। ਪਹਿਲਾਂ ਤਾਂ ਇਹ ਸਮਝਣਾ ਹੈ ਕਿ ਬਾਹਰ ਮਿੱਟੀ ਧੂਲ ਹੈਗੀ ਆ, ਉਹ ਲਈ ਕੱਪੜਾ ਆਪਣਾ ਜਿਹੜਾ ਹੈਗਾ ਕਵਰ ਕਰਕੇ ਰੱਖਣ ਫੇਸ ਨੂੰ। ਜਿਹੜਾ ਆਪਣਾ ਨੇਜ਼ਲ ਮਿਊਕੋਜ਼ਾ ਵਾ, ਜੇ ਉਹ ਇਰੀਟੈਂਟ ਹੁੰਦਾ ਰਿਹਾ, ਜੇ ਉਹਦੇ ਵਿੱਚ ਇਨਫਲੇਮੇਸ਼ਨ ਰਹਿੰਦੀ ਰਹੀ, ਤੇ ਪੇਸ਼ੈਂਟ ਕਿੱਦਾਂ ਠੀਕ ਹੋਣ ਵਾਲਾ ਹੈ? ਜਾਣਦੇ ਨੇ ਕਿ ਅਸੀਂ ਸ਼ੂਗਰ ਦੀ ਬਹੁਤ ਦੇਰ ਦੀ ਲੰਬੀ ਦਵਾਈ ਖਾਂਦੇ ਆ, ਹੁਣ ਇਸ ਵੇਲੇ ਕ੍ਰੈਟਿਨਿਨ ਵੱਧ ਗਿਆ, ਯੂਰੀਆ ਵੱਧ ਗਿਆ, ਉਹਨੂੰ ਮੈਨੇਜ ਕਰਨ ਲਈ ਆਪਾਂ ਮੈਡੀਸਿਨਸ ਦਿੰਦੇ ਆ। ਬਹੁਤ ਸਟੇਟ ਆਫ ਮਾਈਂਡ ਵੀ ਠੀਕ ਹੋਣਾ ਚਾਹੀਦਾ, ਉਹਦੇ ਲਈ ਯੋਗਾ ਦੱਸਿਆ ਜਾਂਦਾ ਹੈ, ਆਪਣੀ ਬਾਡੀ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਉਹ ਜ਼ਰੂਰੀ ਦੱਸਿਆ ਜਾਂਦਾ ਹੈ। ਥਾਇਰਾਇਡ ਦੀ ਜਿਹੜੀ ਲੰਬੇ ਟਾਈਮ ਤੋਂ ਦਵਾਈ ਖਾਂਦੇ, ਇੱਕ ਐਗਜ਼ਾਮਪਲ ਹੈਗਾ ਕਿ ਆਮ ਕਰਕੇ ਦੱਸਿਆ ਜਾਂਦਾ ਕਿ ਉਜਈ ਪ੍ਰਾਣਾਯਾਮ ਕਰੋ, ਉਹ ਇੱਕ ਤਰ੍ਹਾਂ ਦਾ ਹੀ ਪ੍ਰਾਣਾਯਾਮ ਆ। ਔਰ ਇਹੀ ਚੀਜ਼ਾਂ ਜਿਹੜੀਆਂ ਨਾ ਕਾਫੀ ਹ- ਮਤਲਬ ਸਾਨੂੰ ਹੈਲਪ ਕਰਦੀਆਂ। ਜਾਗਰੂਕ ਕੀਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਆਪਣੀ ਬਾਡੀ ਨੂੰ ਤੁਸੀਂ ਠੀਕ ਰੱਖਣਾ ਹੈਗਾ, ਉਹਨੂੰ ਠੀਕ ਰੱਖਣਾ ਹੈ। ਕੁਝ ਔਸ਼ਧੀਆਂ ਦੱਸੀ ਜਾਂਦੀਆਂ, ਕੋਈ ਉਹਦਾ ਡਾਈਟ ਪਲਾਨ ਜੇ ਹੁੰਦੇ- ਹੋਵੇ ਤਾਂ ਉਹ ਦਿੱਤਾ ਜਾਂਦਾ ਹੈਗਾ। ਪੇਸ਼ੈਂਟ ਸੋਚਦਾ ਮੈਂ ਗੋਲੀ ਖਾ ਲਵਾਂ ਔਰ ਮੈਂ ਜਿਹੜੀ ਮਿੱਠੇ ਦਾ ਪਰਹੇਜ਼ ਨਾ ਕਰਾਂ। ਡਾਕਟਰ ਕਹਿੰਦਾ ਕੋਈ ਨਹੀਂ, ਗੋਲੀ ਖਾ ਲਿਆ ਕਰੋ, ਇੱਕ ਦੀ ਜਗ੍ਹਾ ਡੇਢ ਖਾ ਲਿਆ ਕਰੋ। ਇਹ ਚੀਜ਼ਾਂ ਨੂੰ ਸਮਝਾਉਣਾ ਪੈਂਦਾ ਕਿ ਸ਼ੂਗਰ
ਡਾਕਟਰ ਸ਼ਾਰਦਾ ਆਯੁਰਵੇਦ ਹਸਪੀਟਲ ਦੇ ਵਿੱਚ ਬੈਠੇ ਆ, ਸਾਡੇ ਨਾਲ ਡਾਕਟਰ ਜੀਵਨ ਜੋਤੀ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਮੈਮ।
ਨਾਰਮਲੀ ਦੇਖੋ, ਦੇਖਿਆ ਜਾਂਦਾ ਹੈ ਕਿ ਜਦੋਂ ਵੀ ਪੇਸ਼ੈਂਟ ਨੂੰ ਡਾਇਗਨੋਸ ਕਰ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਦਮੇ ਦੀ ਸ਼ਿਕਾਇਤ ਹੈ, ਉਹਨੂੰ ਇਨਹੇਲਰ ਫੜਾ ਦਿੰਦੇ ਆ ਕਿ ਬਸ ਤੂੰ ਦਵਾਈ ਇਹੀ ਇਨਹੇਲਰ ਲਈ ਚੱਲ ਔਰ ਤੇਰੀ ਜਿਹੜੀ ਹੈਗੀ ਬਿਮਾਰੀ ਠੀਕ ਹੋ ਜਾਊਗੀ। ਲੇਕਿਨ ਇਹ ਜੜ੍ਹ ਤੋਂ ਠੀਕ ਨਹੀਂ ਕਰਨ ਵਾਲਾ ਤਰੀਕਾ ਹੈਗਾ ਨਾ। ਤਰੀਕਾ ਤਾਂ ਹੈ ਕਿ ਆਪਣੇ ਫੇਫੜਿਆਂ 'ਚ ਸੋਜ ਹੋ ਗਈ ਹੁਣ, ਉਹ ਜਿਹੜੀ ਸੋਜ ਹੈ ਉਹਨੂੰ ਤਾਂ ਠੀਕ ਕਰਨਾ ਪੈਣਾ ਹੀ ਹੈਗਾ ਨਾ। ਤੇ ਉਹਦੇ ਕਰਕੇ ਹੀ ਆਪਾਂ ਆਯੁਰਵੈਦਿਕ ਔਸ਼ਧੀਆਂ ਦਾ ਇਸਤੇਮਾਲ ਕਰਦੇ ਹਾਂ। ਜਿਹੜੀ ਪ੍ਰੋਬਲਮ, ਜਿਹੜੇ ਪੇਸ਼ੈਂਟ ਚਾਰ ਵਾਰੀ, ਪੰਜ ਵਾਰੀ ਇਨਹੇਲਰ ਲੈ ਰਹੇ ਹੁੰਦੇ, ਉਹਨੂੰ ਹੌਲੀ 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 ਉਹਨੂੰ ਘੱਟ ਘਟਾਉਂਦੇ ਜਾਂਦੇ ਆ, ਟੇਪਰ ਕਰਦੇ ਆ ਔਰ ਪੇਸ਼ੈਂਟ ਠੀਕ ਹੋ ਜਾਂਦਾ ਹੈ। ਔਰ ਇਹੀ ਕਾਰਨ ਹੈਗਾ ਕਿ ਜਿਹੜੇ ਲੰਬੇ ਟਾਈਮ ਤੋਂ ਇਨਹੇਲਰ ਲੈ ਰਹੇ ਆ, ਅਸਥਮਾ ਲਈ ਸਟੀਰੋਇਡਸ ਇਸਤੇਮਾਲ ਕਰਦੇ ਰਹੇ ਨੇ, ਉਹਨਾਂ ਨੂੰ ਜੋ ਹੈ ਉਹਨਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ।
ਕਿਉਂਕਿ ਜਿਵੇਂ ਕਰਕੇ ਅ, ਅ, ਬਾਕੀ ਪੰਪ ਦੀ ਗੱਲ ਕੀਤੀ ਹੈ ਨਾ, ਉਹ ਚੀਜ਼ ਕਰਦੇ ਨੇ ਤੇ ਉਹਦੇ ਨਾਲ ਨੁਕਸਾਨ ਅੰਦਰ ਸਰੀਰ ਦੇ ਵਿੱਚ ਕਾਫੀ ਹੋ ਜਾਂਦਾ ਉਹਨਾਂ, ਹਨਾ? ਤੇ ਇਹ ਤੁਸੀਂ ਫਿਰ ਇਹਦੇ ਨਾਲ ਵੱਖਰਾ ਕੀ ਇਹਦੇ ਵਿੱਚ ਕਰਦੇ ਹੋ ਜਿਹੜਾ ਉਹਨਾਂ ਨੂੰ ਇਹ ਚੀਜ਼ ਦਾ ਵਿੱਚ ਜਲਦੀ ਰਾਹਤ ਮਿਲ ਜਾਂਦੀ ਹੈ?
ਡੈਫੀਨੇਟਲੀ ਪੇਸ਼ੈਂਟ ਨੂੰ ਅਵੇਅਰ ਜ਼ਰੂਰ ਕਰਨਾ ਪੈਂਦਾ ਹੈਗਾ। ਪਹਿਲਾਂ ਤਾਂ ਇਹ ਸਮਝਣਾ ਹੈ ਕਿ ਬਾਹਰ ਮਿੱਟੀ ਧੂਲ ਹੈਗੀ ਆ, ਉਹ ਲਈ ਕੱਪੜਾ ਆਪਣਾ ਜਿਹੜਾ ਹੈਗਾ ਕਵਰ ਕਰਕੇ ਰੱਖਣ ਫੇਸ ਨੂੰ। ਜਿਹੜਾ ਆਪਣਾ ਨੇਜ਼ਲ ਮਿਊਕੋਜ਼ਾ ਵਾ, ਜੇ ਉਹ ਇਰੀਟੈਂਟ ਹੁੰਦਾ ਰਿਹਾ, ਜੇ ਉਹਦੇ ਵਿੱਚ ਇਨਫਲੇਮੇਸ਼ਨ ਰਹਿੰਦੀ ਰਹੀ, ਤੇ ਪੇਸ਼ੈਂਟ ਕਿੱਦਾਂ ਠੀਕ ਹੋਣ ਵਾਲਾ ਹੈ? ਤੇ ਆਪਾਂ ਕੁਝ ਰੈਮੇਡੀਜ਼ ਦੱਸਦੇ ਹਾਂ ਕਿ ਜਿੱਦਾਂ ਘਿਓ ਪਾਇਆ ਕਰੋ ਜਾਂ ਬਦਾਮ ਰੋਗਨ, ਤਾਂ ਕਿ ਆ ਜਿਹੜੀ ਆ ਜਿਹੜੀਆਂ ਛਿੱਕਾਂ ਤੁਹਾਨੂੰ ਆਉਂਦੀਆਂ, ਜਦੋਂ ਤੁਹਾਨੂੰ ਐਲਰਜੀ ਸ਼ੁਰੂ ਹੁੰਦੀ ਹੈ, ਘੱਟ ਤੋਂ ਘੱਟ ਉਹ ਨਾ ਹੋਵੇ। ਭਾਫ ਲੈ ਲਿਆ ਕਰੋ, ਜਿਹੜੀ ਕਿ ਨਾਰਮਲ ਚੀਜ਼ਾਂ। ਕੁਝ ਇੱਦਾਂ ਦਾ ਕਾੜਾ ਦੱਸੀਦਾ ਕਿ ਜਿਹੜਾ ਲੈਣਾ ਆਪਣੇ ਲਈ ਚੰਗਾ ਹੈਗਾ। ਜਿੱਦਾਂ ਅੱਗੇ ਆਪਾਂ ਕਹਿੰਦੇ ਸੀ ਦਾਦੀ ਮਾਂ ਦੇ ਨੁਸਖੇ, ਉਹ ਚੀਜ਼ਾਂ ਨੂੰ ਥੋੜਾ ਜਿਹਾ ਰੈਫਰੈਂਸ ਆਪਣੀ ਬਾਡੀ ਦੇ ਵਿੱਚ ਜਦੋਂ ਆਪਾਂ ਰੱਖਦੇ ਹਾਂ, ਤੇ ਫਿਰ ਆਪਾਂ ਨੂੰ ਨੈਚੁਰਲੀ ਜਿਹੜੇ ਆ ਐਪੀਸੋਡਸ ਆਫ ਜਿਹੜੇ ਦਮੇ ਦੇ ਆ ਜਾਂ ਬ੍ਰੈਥਲੈਸਨੈਸ ਦੇ, ਉਹ ਠੀਕ ਹੁੰਦੇ ਨੇ।
ਇੱਕ ਮੈਮ, ਇਹਦੇ ਵਿੱਚ ਵੇਖਿਆ ਜਾਂਦਾ ਕਿ ਅ, ਮਰੀ- ਮਰੀਜ਼ ਦਾ ਮਨ ਖੜਨਾ ਬੜਾ ਔਖਾ ਹੋ ਜਾਂਦਾ ਨਾ, ਕਿਉਂਕਿ ਮੈਂਟਲੀ ਪ੍ਰਿਪੇਅਰ ਹੋਊਗਾ, ਦਵਾਈ ਵੀ ਫਿਰ ਕਿਤੇ ਨਾ ਕਿਤੇ ਅਸਰ ਕਰਦੀ ਆ। ਉਹਦੇ ਲਈ ਫਿਰ ਤੁਸੀਂ ਕਿੱਦਾਂ ਕਰਦੇ ਹੋ? ਕਿਉਂਕਿ ਹੁੰਦਾ ਵੀ ਮੈਂ ਉੱਥੋਂ ਦਵਾਈ ਲਈ ਸੀ, ਮੈਂ ਠੀਕ ਨਹੀਂ ਹੋਇਆ, ਇਦਾਂ ਦੇ ਮਰੀਜ਼ ਕਾਫੀ ਆ ਜਾਂਦੇ ਆ, ਮੈਂਟਲੀ ਪ੍ਰਿਪੇਅਰ ਕਰਨਾ ਵੀ ਪੈਂਦਾ ਉਹਨਾਂ ਨੂੰ।
ਡੈਫੀਨੇਟਲੀ ਪੇਸ਼ੈਂਟ ਨੂੰ ਕਾਉਂਸਲਿੰਗ, ਉਹਦੇ ਲਈ ਸਾਰੀਆਂ ਚੀਜ਼ਾਂ ਦੱਸਣੀਆਂ ਪੈਂਦੀਆਂ ਕਿ ਤੁਹਾਡਾ ਨੇਜ਼ਲ ਮਿਊਕੋਜ਼ਾ ਕਿੱਦਾਂ ਦਾ ਹੈ, ਤੁਹਾਡੀ ਥਰੋਟ ਕੈਵਿਟੀ ਕਿੱਦਾਂ ਦੀ ਹੈ, ਫੇਫੜਿਆਂ ਦੀ ਕੰਡੀਸ਼ਨ ਕਿੱਦਾਂ ਦੀ ਹੈ। ਇਹ ਅਸਥਮਾ ਇਕੱਲੀ ਚੀਜ਼ ਨਹੀਂ ਹੈਗੀ। ਕਈ ਵਾਰ ਨਿਊਮੋਥੋਰੈਕਸ, ਹਵਾ ਭਰ ਜਾਂਦੀ ਹੈ, ਕਦੀ ਕਈ ਵਾਰ ਪਾਣੀ ਭਰ ਜਾਂਦਾ ਛਾਤੀ ਦੇ ਵਿੱਚ, ਕਈ ਵਾਰੀ ਕਈ ਚੀਜ਼ਾਂ ਹੁੰਦੀਆਂ ਹੈਗੀਆਂ ਜਿਹਨੂੰ ਕਿ ਪੇਸ਼ੈਂਟ ਤਾਂ ਸਿਰਫ ਇਹੀ ਆਂਦਾ ਕਿ ਮੈਨੂੰ ਦਮੇ ਦੀ ਸ਼ਿਕਾਇਤ ਹੈ ਜੀ, ਮੈਨੂੰ ਤਾਂ ਇਨਹੇਲਰ ਪੰਪ ਲੱਗ ਗਿਆ। ਉਹਨੂੰ ਉਸ ਕੰਡੀਸ਼ਨ ਨੂੰ ਜਿਹੜਾ ਹੈਗਾ ਦੱਸਿਆ ਜਾਂਦਾ ਕਿ ਤੁਹਾਨੂੰ ਇਹ ਕੰਡੀਸ਼ਨ ਹੋਈ ਹੋਈ ਆ, ਤਾਂ ਉਹਦੇ ਅਕੋਰਡਿੰਗਲੀ ਹੀ ਟਰੀਟਮੈਂਟ ਕੀਤੀ ਜਾਂਦੀ ਹੈਗੀ।
ਤੇ ਇਸ ਤੋਂ ਇਲਾਵਾ ਹੋਰ ਗੱਲ ਕਰੀਏ, ਕਿੱਦਾਂ ਦੇ ਹੋਰ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਆ ਰਹੇ ਨੇ ਤੇ ਉਹ ਠੀਕ ਹੋ ਕਿੱਥੋਂ ਜਾ ਰਹੇ ਨੇ?
ਮੈਂ ਸਰ ਦੇਖੋ, ਬੇਸਿਕਲੀ ਸਕਿਨ ਦੇ ਲਈ ਮੈਂ ਹੀ ਅ, ਜਿਹੜੀ ਹੈਗੀ ਆ ਟਰੀਟਮੈਂਟ ਦਿੰਨੀ ਹੈਗੀ। ਸੋਰਾਇਸਿਸ ਹੋ ਗਿਆ ਜਾਂ ਆਟੋ ਇਮਿਊਨ ਡਿਜ਼ੀਜ਼ਸ ਹੈਗੇ, ਉਹਨਾਂ ਲਈ ਆਪਾਂ ਟਰੀਟਮੈਂਟ ਦਿੰਦੇ ਹੈਗੇ ਆ। ਫਿਰ ਕੋਈ ਵੀ ਪ੍ਰੋਬਲਮ, ਚਾਹੇ ਬੀਪੀ ਦੀ ਹੋਵੇ, ਸ਼ੂਗਰ ਲਈ ਪੇਸ਼ੈਂਟਸ ਆਉਂਦੇ ਨੇ ਕਿ ਅਸੀਂ ਸ਼ੂਗਰ ਦੀ ਬਹੁਤ ਦੇਰ ਦੀ ਲੰਬੀ ਦਵਾਈ ਖਾਂਦੇ ਆ, ਹੁਣ ਇਸ ਵੇਲੇ ਕ੍ਰੈਟਿਨਿਨ ਵੱਧ ਗਿਆ, ਯੂਰੀਆ ਵੱਧ ਗਿਆ, ਉਹਨੂੰ ਮੈਨੇਜ ਕਰਨ ਲਈ ਆਪਾਂ ਮੈਡੀਸਿਨਸ ਦਿੰਦੇ ਆ। ਬਹੁਤ ਆਟੋ ਇਮਿਊਨ ਡਿਜ਼ੀਜ਼, ਥਾਇਰਾਇਡ ਹੋ ਗਿਆ, ਫੀਮੇਲਸ ਦੀ ਪੀਸੀਓਡੀ ਹੋ ਗਈ, weight loss ਹੋ ਗਿਆ, ਸਾਰੇ ਤਰ੍ਹਾਂ ਦੀ ਹੈ ਜਿਹੜੀਆਂ ਔਸ਼ਧੀਆਂ ਜਾਂ ਉਹਨਾਂ ਦੀ ਜਿਹੜੀ ਡਿਜ਼ੀਜ਼ਸ ਆ ਆਪਣੀ ਬਾਡੀ ਲਈ, ਉਹਨੂੰ ਆਪਾਂ ਆਯੁਰਵੈਦਿਕ ਤਰੀਕੇ ਨਾਲ ਜਿਹੜਾ ਹੈਗਾ ਪੇਸ਼ੈਂਟ ਨੂੰ ਇਲਾਜ ਦਿੰਦੇ ਹਾਂ।
ਯਾਨੀ ਕਿ ਕਹਿ ਸਕਦੇ ਹਾਂ ਆਪਾਂ ਸਾਰੀ ਚੀਜ਼ ਟੋਟਲੀ ਆਯੁਰਵੈਦਿਕ ਤਰੀਕੇ ਨਾਲ ਕਰਕੇ, ਤੇ ਕਿਉਂਕਿ ਆਯੁਰਵੇਦਾ ਨੂੰ ਪੁਰਾਣੇ ਵੇ- ਵੇਦਾਂ ਵਿੱਚ ਵੀ ਮੰਨਿਆ ਗਿਆ ਹੈ ਨਾ, ਇਹ ਚੀਜ਼ਾਂ ਦੇ ਮੰਨਿਆ ਗਿਆ, ਪਰ ਲੋਕ ਕਿਤੇ ਨਾ ਕਿਤੇ ਜਲਦੀ ਅ, ਦੌੜ ਦੇ ਵਿੱਚ ਪੈਂਦੇ, ਜਲਦੀ ਮੈਡੀਸਨ ਨਾਲ ਸਾਨੂੰ ਠੀਕ ਹੋ ਜਾਈਏ ਨਾ। ਇਸ ਚੀਜ਼ ਨਾਲ ਫਿਰ ਤੁਸੀਂ ਇਹ ਪੂਰਾ ਪ੍ਰਬੰਧ ਕਰ ਰਹੇ ਹੋ?
ਡੈਫੀਨੇਟਲੀ ਸਰ, ਅੱਜ ਕੱਲ੍ਹ ਦਾ ਜੋ ਸਿਨੈਰੀਓ ਹੈਗਾ, ਕਿਸੇ ਕੋਲ ਟਾਈਮ ਨਹੀਂ ਹੈਗਾ ਆਪਣੇ ਲਈ। ਬਸ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਆਪਣੀ ਬਾਡੀ ਨੂੰ ਤੁਸੀਂ ਠੀਕ ਰੱਖਣਾ ਹੈਗਾ, ਉਹਨੂੰ ਠੀਕ ਰੱਖਣਾ ਹੈ। ਕੁਝ ਔਸ਼ਧੀਆਂ ਦੱਸੀ ਜਾਂਦੀਆਂ, ਕੋਈ ਉਹਦਾ ਡਾਈਟ ਪਲਾਨ ਜੇ ਹੋਵੇ ਤਾਂ ਉਹ ਦਿੱਤਾ ਜਾਂਦਾ ਹੈਗਾ। ਹੁਣ ਸ਼ੂਗਰ ਵਾਲਾ ਪੇਸ਼ੈਂਟ ਸੋਚਦਾ ਮੈਂ ਗੋਲੀ ਖਾ ਲਵਾਂ ਔਰ ਮੈਂ ਜਿਹੜੀ ਮਿੱਠੇ ਦਾ ਪਰਹੇਜ਼ ਨਾ ਕਰਾਂ। ਡਾਕਟਰ ਕਹਿੰਦਾ ਕੋਈ ਨਹੀਂ, ਗੋਲੀ ਖਾ ਲਿਆ ਕਰੋ, ਇੱਕ ਦੀ ਜਗ੍ਹਾ ਡੇਢ ਖਾ ਲਿਆ ਕਰੋ। ਇਹ ਚੀਜ਼ਾਂ ਨੂੰ ਸਮਝਾਉਣਾ ਪੈਂਦਾ ਕਿ ਸ਼ੂਗਰ ਪਹਿਲੋਂ ਕੰਟਰੋਲ ਕਰਨੀ ਹੈ। ਉਹਦਾ ਇੱਕ ਮੇਨ ਮਕਸਦ ਕੀ ਹੈ ਕਿ ਸ਼ੂਗਰ ਨੂੰ ਐਟਲੀਸਟ ਜਿਹੜਾ ਹੈਗਾ ਮੈਨੇਜ ਕੀਤਾ ਜਾਵੇ। ਤੁਹਾਨੂੰ ਪਤਾ ਤਾਂ ਹੋਵੇ ਤੁਹਾਡੀ ਸ਼ੂਗਰ ਬਣਦੀ ਵੀ ਹੈ ਕਿ ਨਹੀਂ ਵੀ ਬਣਦੀ ਹੈਗੀ, ਕਿ ਬਸ ਗੋਲੀ ਦਾ ਸਹਾਰਾ ਲੈਣਾ ਜਿਹੜਾ ਹੈ ਨਾ, ਉਹ ਛੱਡਣਾ ਜ਼ਰੂਰੀ ਹੈਗਾ।
ਇਹਦੇ ਵਿੱਚ ਵੇਖਿਆ ਗਿਆ ਕਿ ਅ, ਖਾਣ ਪੀਣ ਦਾ ਕਿੰਨਾ ਕੁ ਹੁੰਦਾ ਵੀ ਤੁਸੀਂ ਆਮ ਕਈ ਵਾਰ ਕਿਤੇ ਡਾਕਟਰ ਕੋਲ ਜਾਈਦਾ, ਤੁਸੀਂ ਜੀ ਇਹ ਚੀਜ਼ ਬੰਦ ਕਰ ਦਿਓ, ਦੁੱਧ ਤੋਂ ਚੀਨੀ ਬੰਦ ਕਰ ਦਿਓ, ਚਲੋ ਸ਼ੂਗਰ ਵਾਲੇ ਮਰੀਜ਼ ਨੂੰ ਮਿੱਠਾ ਤਾਂ ਬੰਦ ਕਰਨਾ ਹੀ ਕਰਨਾ। ਕਈ ਚੀਜ਼ਾਂ ਦੇ ਜੇ ਵਹਿਮ ਭਰਮ ਜੇ ਕਹਿੰਦੇ ਆਪਾਂ ਪਾ- ਪਾਏ ਜਾਂਦੇ ਨੇ ਕਈਆਂ ਵੱਲੋਂ, ਉਹ ਚੀਜ਼ਾਂ ਤੁਸੀਂ ਵੀ ਇੱਥੇ ਕੋਈ ਸਹਾਰਾ ਲੈਂਦੇ ਜਾਂ ਕੋਈ ਜਿਹੜੀ ਮੇਨ ਬਾਕੀ ਇਹ ਚੀਜ਼ ਛੱਡਣੀ ਚਾਹੀਦੀ ਹੈ ਉਹੀ ਚੜਾਉਣੀ?
ਸਰ, ਇਹਦੇ ਵਿੱਚ ਵਹਿਮ ਜਾਂ ਮਿੱਥ ਵਾਲੀ ਕੋਈ ਗੱਲ ਨਹੀਂ ਹੈਗੀ। ਇੱਕ ਗੱਲ ਸਮਝੋ, ਇੱਕ ਨੈਚੁਰਲ ਜੀ ਗੱਲ ਹੈ। ਪੇਸ਼ੈਂਟ ਦਮੇ ਦਾ ਆਇਆ ਆਪਣੇ ਕੋਲ, ਠੀਕ ਹੈ, ਬੱਚਾ ਹੀ ਹੈ ਛੋਟਾ ਜਿਹਾ। ਉਹਨੂੰ ਪੇਸ਼ੈਂਟ ਜਿਹੜੇ ਹੈਗੇ ਆ ਜਾਂ ਉਹਦੇ ਅਟੈਂਡੈਂਟ ਹੈਗੇ ਆ, ਉਹ ਕੇਲਾ ਖਿਲਾਈ ਜਾਂਦੇ ਆ। ਦੱਸੋ, ਇੱਕ ਨੈਚੁਰਲ ਜੀ ਗੱਲ ਆ। ਨਹੀਂ ਜੀ ਮੈਡਮ, ਪੋਟਾਸ਼ੀਅਮ ਚਾਹੀਦਾ ਬੱਚੇ ਨੂੰ, ਤਾਂ ਕੇਲਾ ਜਿਹੜਾ ਉਹਨੇ ਤਾਂ ਸਿੱਧਾ ਹੀ ਰੇਸ਼ਾ ਬਣਾਉਣਾ। ਇੱਕ ਐਗਜ਼ਾਮਪਲ ਹੈ ਇੱਕ ਛੋਟੀ ਜੀ। ਇਹ ਕੀ ਗੱਲ ਸਹੀ ਹੈਗਾ ਕਿ ਜਦੋਂ ਕੇਲਾ ਹੀ ਖਾਈ ਜਾਊਗਾ ਤਾਂ ਉਹਦੀ ਰੇਸ਼ਾ ਬਣਨੀ ਕਿੱਥੋਂ ਹਟਣੀ ਹੈਗੀ? ਤੇ ਇਹ ਇਹ ਚੀਜ਼ਾਂ ਨੂੰ ਆਪਾਂ ਨੂੰ ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਆਪਾਂ ਜ਼ਰੂਰ ਐਕਸਪਲੇਨ ਕਰਦੇ ਹੈਗੇ ਆ ਕਿ ਜਿਹਦੇ ਨਾਲ ਕਿ ਉਹਦੀ ਜਿਹੜੀ ਬਾਰ-ਬਾਰ ਪ੍ਰੋਗਨੋਸਿਸ ਆ ਰਹੀ ਹੈ, ਜੇ ਬ- ਬਿਮਾਰੀ ਜਿਹੜੀ ਹੈਗੀ ਹੈ ਬਾਰ-ਬਾਰ ਆ ਰਹੀ ਹੈ, ਉਹ ਨਾ ਮੁੜੇ, ਠੀਕ ਹੈ। ਔਰ ਜੇ ਬੀਪੀ ਵਾਲਾ ਪੇਸ਼ੈਂਟ ਆ ਜਾਂ ਸ਼ੂਗਰ ਵਾਲਾ ਪੇਸ਼ੈਂਟ ਆ, ਸੈਰ ਹੀ ਨਹੀਂ ਕਰਦਾ, ਸਾਰਾ ਦਿਨ ਬੈਠਾ ਹੀ ਰਹਿੰਦਾ, ਠੀਕ ਹੈ, ਕੋਈ ਵਰਕਆਊਟ ਹੈ ਨਹੀਂ ਉਹਦੇ 'ਚ, ਬੋਡੀ ਬਸ ਵਧੀ ਜਾਂਦੀ ਹੈ, ਖਾਈ ਜਾਂਦਾ ਬੈਠਾ, ਤਾਂ ਫਿਰ ਉਹ ਕਿੱਦਾਂ ਠੀਕ ਹੋਊਗਾ? ਤੁਸੀਂ ਆਪ ਦੱਸੋ।
ਯਾਨੀ ਕਿਤੇ ਨਾ ਕਿਤੇ ਇਹਦੇ ਨਾਲ ਅ, ਦਵਾਈਆਂ ਦੇ ਨਾਲ ਨਾਲ ਅ, ਸਹਿ ਅ, ਖਾਣ ਪੀਣ ਦਾ ਤੇ ਸਿਹਤ, ਸੈਰ ਵਗੈਰਾ ਕਰਦੇ ਵੀ ਧਿਆਨ ਦੇਣਾ ਚਾਹੀਦਾ।
Definitely sir, mental state of mind ਵੀ ਠੀਕ ਹੋਣਾ ਚਾਹੀਦਾ। ਉਹਦੇ ਲਈ ਯੋਗਾ ਦੱਸਿਆ ਜਾਂਦਾ ਹੈ, ਆਪਣੀ ਬਾਡੀ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਉਹ ਜ਼ਰੂਰੀ ਦੱਸਿਆ ਜਾਂਦਾ ਹੈ।
ਹੂੰ
ਥਾਇਰਾਇਡ ਦੀ ਜਿਹੜੀ ਲੰਬੇ ਟਾਈਮ ਤੋਂ ਦਵਾਈ ਖਾਂਦੇ, ਇੱਕ ਐਗਜ਼ਾਮਪਲ ਹੈਗਾ ਕਿ ਆਮ ਕਰਕੇ ਦੱਸਿਆ ਜਾਂਦਾ ਕਿ ਉਜਈ ਪ੍ਰਾਣਾਯਾਮ ਕਰੋ, ਉਹ ਇੱਕ ਤਰ੍ਹਾਂ ਦਾ ਹੀ ਪ੍ਰਾਣਾਯਾਮ ਆ। ਔਰ ਇਹੀ ਚੀਜ਼ਾਂ ਜਿਹੜੀਆਂ ਨਾ ਕਾਫੀ ਹ- ਮਤਲਬ ਸਾਨੂੰ ਹੈਲਪ ਕਰਦੀਆਂ ਜਿਹੜੇ ਕਿ ਪੇਸ਼ੈਂਟ ਨੂੰ ਹੀਲ ਹੋਣ ਲਈ।
ਧੰਨਵਾਦ ਮੈਡਮ ਗੱਲਬਾਤ ਕਰਨ ਲਈ।
Thank you.
ਸੋ ਬਾਖੂਬੀ ਦੱਸਿਆ ਗਿਆ ਕਿ ਅ, ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਦੇ ਵਿੱਚ ਹਰ ਇੱਕ ਬਿਮਾਰੀ ਦਾ ਜੜ੍ਹ ਤੋਂ ਇਲਾਜ ਕੀਤਾ ਜਾਂਦਾ ਹੈ। ਇਸ ਦੇ ਨਾਲ ਸਭ ਤੋਂ ਪਹਿਲਾਂ ਕਿ ਤੁਹਾਡੇ ਖਾਣ ਪੀਣ, ਰਹਿਣ ਸਹਿਣ ਅਤੇ ਉਸ ਬਾਰੇ ਵੀ ਦੱਸਿਆ ਜਾਂਦਾ ਤਾਂ ਜੋ ਤੁਹਾਡੀ ਬਿਮਾਰੀ ਹੈ ਉਸ ਨੂੰ ਜਿਹੜਾ ਹੈਗਾ ਜੜ੍ਹ ਤੋਂ ਹੀ ਖਤਮ ਕੀਤਾ ਜਾਵੇ। ਤੁਸੀਂ ਵੀ ਜੇਕਰ ਕਿਸੇ ਬਿਮਾਰੀ ਨਾਲ ਪ੍ਰਭਾਵਿਤ ਹੋ ਤਾਂ ਇੱਕ ਵਾਰ ਇੱਥੇ ਆ ਕੇ ਆਪਣੀ ਦਵਾਈ ਜ਼ਰੂਰ ਲਓ ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ ਉਹ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਤਾਂ ਜੋ ਇਹਨਾਂ ਬਿਮਾਰੀਆਂ ਨਾਲ ਲੋਕ ਜੂਝ ਰਹੇ ਨੇ ਉਹਨਾਂ ਦਾ ਹੱਲ ਹੋ ਸਕੇ।